ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 5 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਸ ਦੇ ਵਿੱਚ ਕੱਲ੍ਹ ਅਸੀਂ ਇਹ ਸਮਝਿਆ ਸੀ ਕਿ ਮਨੁੱਖ ਨੂੰ ਕਿਹੜੇ ਕਿਹੜੇ ਰਸ ਲੱਗੇ ਹੋਏ ਨੇ, ਕਿੰਨਾ ਰਸਾਂ ਦੇ ਵਿੱਚ ਗਲਤਾਨ ਹੈ ਸਾਡਾ ਮਨ। ਔਰ ਉਹਦੇ ਵਿੱਚ ਮਾਸ ਦਾ ਵੀ ਗੱਲ ਆਈ ਸੀ, ਮਾਸ ਨੂੰ ਵੀ ਰਸ ਕਿਹਾ ਗਿਆ, ਲੇਕਿਨ ਇਕੱਲੇ ਮਾਸ ਨੂੰ ਨਹੀਂ ਰਸ ਕਿਹਾ ਗਿਆ। ਸੋਨੇ ਨੂੰ ਵੀ ਰਸ ਕਿਹਾ ਗਿਆ, ਚਾਂਦੀ ਨੂੰ ਵੀ ਰਸ ਕਿਹਾ ਗਿਆ, ਸੋਹਣੇ ਸੋਹਣੇ ਸ਼ਿੰਗਾਰ ਕਰਨ ਨੂੰ, ਸੋਹਣੇ ਸੋਹਣੇ ਭੋਜਨ ਖਾਣ ਨੂੰ, ਹਰ ਤਰ੍ਹਾਂ ਦੇ ਭੋਜਨ ਖਾਣ ਨੂੰ, ਕਈ ਰਸਾਂ ਦੀ ਗੱਲ ਕੀਤੀ ਗਈ। ਉਹਦੇ ਵਿੱਚ ਇੱਕ ਰਸ ਮਾਸ ਸੀ। ਅੱਜ ਅਸੀਂ ਗੁਰਬਾਣੀ ਰਾਹੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਰਸ ਤਿਆਗਣੇ ਨੇ ਤੇ ਕਿਹੜਾ ਸਾਂਭਣਾ। ਕੀ ਸਾਰੇ ਤਿਆਗ ਦੇਣੇ ਨੇ ਜਾਂ ਕੋਈ ਸਾਂਭਣਾ ਵੀ ਹੈ? ਤੇ ਜੇ ਸਾਂਭਣੇ ਨੇ ਤੇ ਕਿਹੜੇ ਸਾਂਭਣੇ ਨੇ, ਦੋਨੋਂ ਗੱਲਾਂ ਦਾ ਪਤਾ ਹੋਣਾ ਚਾਹੀਦਾ ਸਾਨੂੰ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜਾ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਇਹ ਮਨ ਮੇਰੇ ਬਾਵਲੇ ਹਰ ਰਸ ਚੱਖ ਸਾਧ ਪਾਏ, ਅਨਰਸ ਲਾਗਾ ਤੂੰ ਫਿਰੈ ਬਿਰਥਾ ਜਨਮ ਗਵਾਏ। ਇਹ ਮਨ ਮੇਰੇ ਬਾਵਲੇ, ਹੇ ਮੇਰੇ ਝੱਲੇ ਮਨ, ਹੇ ਮੇਰੇ ਪਾਗਲ ਮਨ, ਬਾਵਲਾ, ਪਾਗਲ, ਝੱਲਾ, ਕਮਲਾ, ਹਰ ਰਸ ਚੱਖ ਸਦ ਪਾਏ। ਪਰਮਾਤਮਾ ਦੇ ਨਾਮ ਦਾ ਰਸ ਚੱਖ, ਤੇ ਫਿਰ ਇਸ ਚੱਖ ਰਸ ਦੇ ਵਿੱਚੋਂ ਸਵਾਦ ਲੈ। ਪਰਮਾਤਮਾ ਦੇ ਨਾਮ ਦਾ ਸਵਾਦ ਆਉਣਾ ਚਾਹੀਦਾ ਤੈਨੂੰ, ਇਹ ਰਸ ਚੱਖ ਰਿਹਾ ਤਾਂ। ਅਨਰਸ ਲਾਗਾ ਤੂੰ ਫਿਰੈ, ਪਰ ਤੂੰ ਤਾਂ ਹੋਰ ਹੋਰ ਰਸਾਂ 'ਚ ਭੱਜਾ ਫਿਰਦਾ ਹੈ। ਕਿਤੇ ਤੈਨੂੰ ਸੁੰਦਰ ਇਸਤਰੀਆਂ ਦਾ ਰਸ ਹੈ, ਕਿਤੇ ਤੈਨੂੰ ਸੋਨੇ ਚਾਂਦੀ ਦਾ ਰਸ ਹੈ, ਕਿਤੇ ਤੈਨੂੰ ਸੈਂਟ ਲਾਉਣ ਦਾ ਰਸ ਹੈ। ਨਤੀਜਾ ਕੀ ਹੈ? ਅਨਰਸ ਲਾਗਾ ਤੂੰ ਫਿਰ ਬਿਰਥਾ ਜਨਮ ਗਵਾਏ। ਇਹ ਅਮੋਲਕ ਜਨਮ ਜਿਹੜਾ ਮਿਲਿਆ ਤੈਨੂੰ, ਮਨੁੱਖਾ ਜੂਨ ਮਿਲੀ ਹੈ ਤੈਨੂੰ, ਇਹ ਅਜਾਈਂ ਚਲੀ ਜਾਏਗੀ, ਵੇਸਟ ਚਲੀ ਜਾਏਗੀ। ਸਫਲ ਜੀਵਨ ਤਾਂ ਹੀ ਹੈ ਜੇ ਤੂੰ ਅਕਾਲ ਪੁਰਖ ਦੇ ਨਾਮ ਦਾ ਰਸ ਚੱਖ ਲੈ, ਹਰ ਰਸ ਚੱਖ, ਇਹ ਸਵਾਦ ਲੈ। ਇਹਦਾ ਮਤਲਬ ਬੜਾ ਸਿੱਧਾ ਜਿਹਾ ਕਿ ਪਰਮਾਤਮਾ ਦਾ ਨਾਮ ਰਸ ਜਿਹੜਾ ਹੈ ਉਹਨੂੰ ਸਾਂਭਣਾ।
ਤੇ ਬਾਕੀ ਰਸ ਸਾਰੇ ਜਿਹੜੇ ਨੇ ਉਹ ਬੇਕਾਰ ਨੇ, ਉਹਨਾਂ ਨੂੰ ਛੱਡਣਾ ਹੈ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਭ ਰਸ ਭੋਗਣ ਬਾਦ ਹੈ ਸਭ ਸਿਕਾਰ ਵਿਕਾਰ। ਖਿਮਾ ਕਰਨਾ, ਸਭ ਰਸ ਭੋਗਣ ਬਾਦ ਹੈ ਸਭ ਸਿਗਾਰ ਵਿਕਾਰ, ਜਬ ਲਗ ਸ਼ਬਦ ਨਾ ਭੇਦੀਐ ਕਿਉ ਸੋਹੈ ਗੁਰਦੁਆਰ, ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਸਭ ਰਸ ਭੋਗਣ ਬਾਦ ਹੈ, ਬਾਕੀ ਸਾਰੇ ਰਸ ਜਿਹੜੇ ਤੂੰ ਭੋਗਣਾ ਹੈ ਨਾ, ਇਹ ਵਿਕਾਰ ਪੈਦਾ ਕਰਨ ਵਾਲੇ ਨੇ, ਇਹ ਬੁਰਾਈਆਂ ਪੈਦਾ ਕਰਨ ਵਾਲੇ ਨੇ, ਇਹਦੇ ਨਾਲ ਤੇਰਾ ਜੀਵਨ ਬਰਬਾਦ ਹੋ ਜਾਏਗਾ। ਸਭ ਸਿਗਾਰ ਵਿਕਾਰ, ਸਭ ਜਿੰਨੇ ਸ਼ਿੰਗਾਰ ਕਰਨਾ ਹੈ ਸੁੰਦਰ ਦਿਖਣ ਦੇ ਵਾਸਤੇ, ਇਹ ਵਿਕਾਰ ਪੈਦਾ ਕਰਨ ਵਾਲੇ ਨੇ। ਇੱਥੇ ਗੱਲ ਸਾਰੇ ਰਸਾਂ ਦੀ ਹੋ ਰਹੀ ਹੈ, ਲੇਕਿਨ ਇੱਕ ਰਸ ਦੇ ਵਿੱਚੋਂ ਇੱਕ ਰਸ ਜਿਹੜਾ ਨਾ, ਉਹਦੀ ਗੱਲ ਛੱਡਤੀ ਸਤਿਗੁਰੂ ਨੇ। ਜਬ ਲਗ ਸ਼ਬਦ ਨਾ ਭੇਦੀਐ ਕਿਉ ਸੋਹੈ ਗੁਰਦੁਆਰ। ਜਿੰਨਾ ਚਿਰ ਸ਼ਬਦ ਦਾ ਤੀਰ ਤੇਰੇ ਹਿਰਦੇ 'ਚ ਨਹੀਂ ਵਸਦਾ, ਆਹ ਸਾਰੇ ਵਿਕਾਰ ਨਹੀਂ ਜਾ ਸਕਦੇ। ਇਹ ਸਾਰੇ ਵਿਕਾਰ ਜਿਹੜੇ ਨੇ ਤੇਰੇ ਭਾਰੂ ਹੀ ਰਹਿਣਗੇ ਜਿੰਨਾ ਚਿਰ ਗੁਰੂ ਦੇ ਸ਼ਬਦ ਦਾ ਤੀਰ ਨਹੀਂ ਵੱਜਦਾ। ਕਿਹੜਾ ਰਸ ਸਾਂਭਣਾ? ਨਾਨਕ ਧੰਨ ਸੁਹਾਗਣੀ ਜਿਨ ਸ਼ਹਿ ਨਾਲ ਪਿਆਰ। ਉਹ ਔਰਤ ਭਾਗਾਂ ਵਾਲੀ ਹੈ, ਸੋਹਣੇ ਭਾਗ ਵਾਲੀ ਹੈ, ਸੁਹਾਗਣੀ ਹੈ, ਜਿਹਨੂੰ ਆਪਣੇ ਪਤੀ ਦੇ ਨਾਲ ਪਿਆਰ ਹੈ। ਇਹ ਰਸ ਜਿਹੜਾ ਸਾਂਭਣਾ ਹੈ, ਕਿਉਂਕਿ ਗੁਰਬਾਣੀ ਜਿਹੜੀ ਹੈ ਇਹ ਸਾਨੂੰ ਜੀਵ ਇਸਤਰੀ ਦੇ ਤੌਰ 'ਤੇ ਸਮਝਾਉਂਦੀ ਹੈ। ਸੁਹਾਗਣ ਦੀ ਐਗਜ਼ਾਮਪਲ ਦੇ ਕੇ, ਸੁਹਾਗਣ ਦਾ ਪ੍ਰਮਾਣ ਦੇ ਕੇ ਅਸੀਂ ਸਾਰੀਆਂ ਜੀਵ ਇਸਤਰੀਆਂ, ਉਹ ਅਕਾਲ ਪੁਰਖ ਵਾਹਿਗੁਰੂ ਸਾਡਾ ਕੰਤ ਹੈ, ਸਾਡਾ ਸਾਰਿਆਂ ਦਾ ਜੀਵਨ ਸਫਲ ਹੈ, ਭਾਵੇਂ ਮਨੁੱਖਾਂ ਤੇ ਭਾਵੇਂ ਔਰਤਾਂ, ਭਾਵੇਂ ਮਰਦਾਂ ਤੇ ਭਾਵੇਂ ਔਰਤਾਂ, ਜਿਹੜੇ ਉਸ ਅਕਾਲ ਪੁਰਖ ਪਤੀ ਦੇ ਨਾਲ ਜਿੰਨਾ ਪਿਆਰ ਪਾ ਲਿਆ, ਇਹ ਰਸ ਸਾਂਭ ਲਿਆ, ਉਹ ਅਸੀਂ ਸਾਰੇ ਭਾਗਾਂ ਵਾਲੇ ਹਾਂ। ਸੁਹਾਗਣ ਇਸਤਰੀ ਵਾਂਗੂ ਅਸੀਂ ਵੀ ਸੁਹਾਗਣ ਹਾਂ, ਚੰਗੇ ਭਾਗਾਂ ਵਾਲੇ, ਬਾਕੀ ਸਾਰੇ ਛੱਡਣੇ ਨੇ। ਇੱਕ ਹੋਰ ਤੀਸਰਾ ਪ੍ਰਮਾਣ ਆਨੰਦ ਬਾਣੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਔਰ ਇਹ 32ਵੀਂ ਪੌੜੀ ਮੈਂ ਪੂਰੀ ਲਈ ਹੈ ਵਿਚਾਰ ਲਈ, ਜਿੱਥੇ ਮੇਰੇ ਸਤਿਗੁਰੂ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ, ਪੀਐ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹੈ ਨਾਨਕ ਹੋਰ ਅਨਰਸ ਸਭ ਵੀਸਰੇ, ਜਾਂ ਹਰ ਵਸੈ ਮਨ ਆਏ। ਬੜਾ ਸਮਝਣ ਵਾਲੀ ਗੱਲ। ਇਹ ਰਸਨਾ, ਇਹ ਮੇਰੀ ਰਸਨਾ, ਇਹ ਮੇਰੀ ਜ਼ਬਾਨ, ਇਹ ਮੇਰੇ ਮੂੰਹ, ਤੂੰ ਅਨਰਸ ਰਾਚ ਰਹੀ, ਤੈਨੂੰ ਹੋਰ ਬੜੇ ਚਸਕੇ ਪਏ ਹੋਏ ਨੇ, ਸਭ ਕੁਝ ਮਿਲੀ ਜਾਂਦਾ, ਫਿਰ ਵੀ ਤੇਰੀ ਤ੍ਰਿਸ਼ਨਾ ਨਹੀਂ ਮੁੱਕਦੀ, ਤੇਰੀ ਪਿਆਸ ਨਾ ਜਾਏ, ਤੇਰੀ ਪਿਆਸ ਨਹੀਂ ਮੁੱਕਦੀ। ਇਹ ਪਿਆਸ ਕਿਵੇਂ ਮੁੱਕੇਗੀ? ਪਿਆਸ ਨਾ ਜਾਏ ਹੋਰ ਕਿਤੇ, ਹੋਰ ਕਿਸੇ ਤਰੀਕੇ ਨਾਲ ਨਹੀਂ ਮੁੱਕ ਸਕਦੀ। ਕਿਹੜੇ ਤਰੀਕੇ ਨਾਲ ਮੁੱਕ ਸਕਦੀ ਹੈ? ਜਿੱਚਰ ਹਰ ਰਸ ਪੱਲੇ ਨਾ ਪਾਏ, ਜਿੰਨਾ ਚਿਰ ਉਸ ਅਕਾਲ ਪੁਰਖ ਦੇ ਨਾਮ ਦਾ ਰਸ ਤੈਨੂੰ ਨਹੀਂ ਆਉਂਦਾ। ਜਿਸ ਦਿਨ ਉਸ ਅਕਾਲ ਪੁਰਖ ਦੇ ਨਾਮ ਦਾ ਰਸ ਤੈਨੂੰ ਆ ਗਿਆ ਨਾ, ਫਿਰ ਤੇਰੀ ਇਹ ਪਿਆਸ ਮੁੱਕ ਜਾਏਗੀ, ਫਿਰ ਇਹ ਤ੍ਰਿਸ਼ਨਾ ਮੁੱਕ ਜਾਏਗੀ ਹੋਰ ਰਸ ਲੈਣ ਦੀ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ। ਫੈਸਲਾ ਕਰਤਾ ਸਤਿਗੁਰੂ ਜੀ ਨੇ। ਅਕਾਲ ਪੁਰਖ ਦਾ ਨਾਮ ਰਸ ਜਿਹੜਾ ਹੈ, ਇਹਨੂੰ ਪੱਲੇ ਬੰਨ੍ਹ ਲੈ, ਫਿਰ ਇਹ ਤ੍ਰਿਸ਼ਨਾ ਖਤਮ ਹੋ ਜਾਏਗੀ ਹੋਰ ਰਸਾਂ ਦੀ। ਇਹ ਹਰ ਰਸ ਕਰਮੀ ਪਾਈਐ, ਬੜੇ ਭਾਗਾਂ ਨਾਲ ਮਿਲਦਾ ਹੈ ਇਹ ਪਰਮਾਤਮਾ ਦਾ ਨਾਮ ਰਸ। ਸਤਿਗੁਰੂ ਜੀ ਅਸੀਂ ਵੀ ਪ੍ਰਾਪਤ ਕਰਨਾ ਚਾਹੁੰਦੇ ਹਾਂ, ਕਿਵੇਂ ਮਿਲੇ, ਕਿੱਥੋਂ ਮਿਲੇ? ਸਤਿਗੁਰ ਮਿਲੇ ਜਿਸ ਆਏ। ਜਿਹੜਾ ਗੁਰੂ ਦੀ ਸ਼ਰਨ ਚਲਾ ਜਾਂਦਾ ਨਾ, ਉਹ ਭਾਗਾਂ ਵਾਲਾ ਬਣ ਜਾਂਦਾ ਹੈ। ਜਿਹੜਾ ਗੁਰੂ ਦਾ ਉਪਦੇਸ਼ ਲੈ ਲੈਂਦਾ, ਗੁਰੂ ਦੀ ਸਿੱਖਿਆ ਲੈ ਲੈਂਦਾ, ਗੁਰੂ ਕੋਲੋਂ ਜੀਵਨ ਜਾਚ ਸਿੱਖ ਲੈਂਦਾ, ਉਹਨੂੰ ਇਹ ਹਰ ਰਸ ਮਿਲ ਜਾਂਦਾ, ਉਹ ਭਾਗਾਂ ਵਾਲਾ ਹੈ। ਇਹ ਹਰ ਰਸ ਕਰਮੀ ਪਾਈਐ, ਪਰ ਉਹ ਕਰਮ ਕਿਹਦੇ ਹੁੰਦਾ? ਸਤਿਗੁਰ ਮਿਲਿਆ ਜਿਸ ਆਏ। ਅੱਗੋਂ ਜਿਹੜਾ ਫੈਸਲਾ ਸਤਿਗੁਰੂ ਨੇ ਦਿੱਤਾ ਹੈ, ਕਹੈ ਨਾਨਕ ਹੋਰ ਅਨਰਸ ਸਭ ਵੀਸਰੈ, ਜਾਂ ਹਰ ਵਸੈ ਮਨ ਆਏ। ਕਹੈ ਨਾਨਕ ਹੋਰ ਅਨਰਸ ਸਭ ਵੀਸਰੈ। ਨਾਨਕ ਪਾਤਸ਼ਾਹ ਤੀਜੇ ਨਾਨਕ ਬਖਸ਼ਿਸ਼ ਕਰ ਰਹੇ ਨੇ, ਹੁਕਮ ਕਰ ਰਹੇ ਨੇ ਕਿ ਬਾਕੀ ਸਾਰੇ ਰਸ ਭੁੱਲ ਜਾਣਗੇ, ਉਹਨਾਂ ਦਾ ਚਸਕਾ ਮੁੱਕ ਜਾਏਗਾ, ਜਾਂ ਹਰ ਰਸ ਵਸੈ ਮਨ ਆਏ। ਜਦੋਂ ਅਕਾਲ ਪੁਰਖ ਦਾ ਨਾਮ ਰਸ ਮਨ ਦੇ ਵਿੱਚ ਵਸ ਗਿਆ, ਆ ਕੇ ਮਨ ਦੇ ਵਿੱਚ ਵਸ ਗਿਆ। ਇੱਕ ਤਾਂ ਗੱਲ ਹੈ ਜੇ ਮਨ ਦੇ ਵਿੱਚ ਵਸਣਾ, ਜ਼ਬਾਨ ਤੱਕ ਨਹੀਂ।
ਜਿਸ ਦਿਨ ਮਨ ਦੇ ਵਿੱਚ ਵਸ ਗਿਆ ਉਸ ਅਕਾਲ ਪੁਰਖ ਦਾ ਨਾਮ ਰਸ, ਉਸ ਦਿਨ ਬਾਕੀ ਸਾਰੇ ਰਸ ਜਿਹੜੇ ਨੇ ਭੁੱਲ ਜਾਣਗੇ। ਪਹਿਲੀ ਗੱਲ ਤਾਂ ਇੱਥੇ ਕਿਸੇ ਰਸ ਨੂੰ ਤਿਆਗਣ ਦੀ ਗੱਲ ਨਹੀਂ ਬਿਲਕੁਲ, ਲੇਕਿਨ ਜਦੋਂ ਨਾਮ ਰਸ ਮਨ ਦੇ ਵਿੱਚ ਆ ਜਾਏ ਨਾ, ਉਦੋਂ ਉਹਨਾਂ ਦਾ ਚਸਕਾ ਮੁੱਕ ਜਾਂਦਾ ਹੈ। ਭੋਜਨ ਵੀ ਰਸ ਹੈ, 36 ਪ੍ਰਕਾਰ ਦੇ ਭੋਜਨ ਰਸ ਹੈ, ਉਹਦੇ ਵਿੱਚ ਹੀ ਮਾਸ ਵੀ ਆਉਂਦਾ ਹੈ, ਲੇਕਿਨ ਭੋਜਨ ਤਿਆਗਣ ਦੀ ਗੱਲ ਤੇ ਨਹੀਂ, ਹਾਂ ਉਹਦੇ ਚਸਕੇ ਮੁੱਕ ਜਾਣ। ਜਿਹੜੇ ਹੋਰ ਰਸਾਂ ਦੀ ਗੱਲ ਹੈ, ਸਰੀਰਕ ਲੋੜ ਵੀ ਹੋ ਸਕਦੀ ਹੈ ਨਾ, ਲੇਕਿਨ ਜਿਹੜਾ ਚਸਕਾ ਪਿਆ ਹੋਇਆ ਉਹ ਮੁੱਕ ਜਾਏਗਾ। ਜਿਹੜਾ ਇਹ ਕਿਹਾ ਜਾਂਦਾ ਕਿ ਮਾਸ ਰਸ ਹੈ, ਰਸ ਤਾਂ ਹੋਰ ਬਹੁਤ ਸਾਰੇ ਨੇ, ਕੱਲ੍ਹ ਆਪਾਂ ਵੇਖਿਆ ਸੀ, ਉਹ ਰਸ ਵੀ ਲੈਂਦੇ ਹਾਂ। ਬਸ ਸਮੱਸਿਆ ਕੀ ਹੈ ਕਿ ਨਾਮ ਰਸ ਭੁੱਲਿਆ ਹੋਇਆ। ਇੱਥੇ ਮੇਰੇ ਸਤਿਗੁਰੂ ਜੀ ਕਹਿੰਦੇ ਨੇ ਨਾਮ ਰਸ ਸਾਂਭ ਲੈ, ਫਿਰ ਤੈਨੂੰ ਦੂਜੇ ਰਸਾਂ ਦੇ ਚਸਕੇ ਮੁੱਕ ਜਾਣਗੇ। ਆਪਾਂ ਵਿਸ਼ੇ ਨੂੰ ਹੋਰ ਗਹਿਰਾਈ ਜਾ ਕੇ ਵਿਚਾਰਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।